Hello friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤਾਂ ਅੱਜ ਮੈਂ ਬਹੁਤ ਹੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਜਿਹੜੀ ਕਿ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਹਰ ਬੰਦੇ ਨੂੰ ਇਹ ਸਾਹਮਣਾ ਕਰਨਾ ਪੈਂਦਾ, ਕਿਉਂਕਿ ਬਹੁਤ ਜ਼ਿਆਦਾ ਅੱਜ ਕੱਲ੍ਹ ਅਸੀਂ ਮੈਡੀਸਨ ਲੈ ਰਹੇ ਹਾਂ। ਕਿਸੇ ਨੂੰ ਕੋਈ ਸ਼ੂਗਰ ਆ, ਕਿਸੇ ਨੂੰ ਬੀਪੀ ਆ, ਕਿਸੇ ਨੂੰ ਕੋਈ ਕਿਡਨੀ ਆ, ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਆ, ਕਿਸੇ ਨੂੰ ਸਕਿਨ ਦੀ ਆ ਜਾਂ ਕਿਸੇ ਨੂੰ ਕੋਈ ਐਲਰਜੀ ਦੀ ਆ, ਤਾਂ ਅਸੀਂ ਬਹੁਤ ਜ਼ਿਆਦਾ ਮੈਡੀਸਨ ਯੂਜ਼ ਕਰ ਰਹੇ ਹਾਂ। ਤਾਂ ਅੱਜ ਮੈਂ ਇੱਕ ਤੁਹਾਡੇ ਵਾਸਤੇ ਦੇਸੀ ਨੁਸਖਾ ਲੈ ਕੇ ਆਈ ਹਾਂ ਔਰ ਤੁਸੀਂ ਉਹਨੂੰ ਬਣਾਉਣਾ ਤੇ ਜਿਵੇਂ ਮੈਂ ਦੱਸੂੰਗੀ ਖਾਣਾ। ਤਾਂ ਤੁਸੀਂ ਆਪਣੀ ਕਾਪੀ ਪੈਨ ਕੋਲੇ ਲਿਆਓ ਤੇ ਨੋਟ ਕਰੋ ਇਹ ਚੀਜ਼ਾਂ। ਤਾਂ ਉਸ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਜਲਦੀ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਤੋਂ ਬਾਅਦ ਲਾਈਕ ਕਰੋ, ਸ਼ੇਅਰ ਕਰੋ ਤੇ ਅੱਗੇ ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਸਾਨੂੰ ਵਧੀਆ ਲੱਗਿਆ ਜਾਂ ਅਸੀਂ ਇਹ ਚੀਜ਼ ਬਣਾ ਕੇ ਖਾਧੀ ਹੈ। ਜਿਸ ਤਰ੍ਹਾਂ ਤੁਸੀਂ ਅੱਗੇ ਮੇਰੇ ਸਾਰੀ ਪੁਰਾਣੀ ਆਡੀਅੰਸ ਮੈਨੂੰ ਦੱਸਦੀ ਆ ਕਿ ਅਸੀਂ ਜੀ ਇਹ ਸਭ ਚੀਜ਼ਾਂ ਘਰ ਬਣਾਈਆਂ ਔਰ ਬਹੁਤ ਹੀ ਇਫੈਕਟਿਵ ਨੇ, ਬਹੁਤ ਹੀ ਅਸਰਦਾਰ ਨੇ, ਤਾਂ thank you so ਮੱਚ। ਤੇ ਮੈਨੂੰ ਬਹੁਤ ਜ਼ਿਆਦਾ ਉਤਸ਼ਾਹਿਤ ਕਰਦੇ ਰਹਿੰਦੇ ਆ। ਤਾਂ ਜਲਦੀ ਜਲਦੀ ਕਾਪੀ ਪੈਨ ਲਓ ਤਾਂ ਲਿਖੋ ਫਟਾਫਟ। ਹਾਂਜੀ, ਤੁਹਾਡਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਸਟਾਰਟ ਕਰਦੇ ਹਾਂ। ਨੰਬਰ 1, 50 ਗਰਾਮ ਮੇਥੀ ਦਾਣਾ, 50 ਗਰਾਮ ਮੇਥੀ, 50 ਗਰਾਮ ਸੌਂਫ, 50 ਗਰਾਮ ਅਜਵਾਇਣ ਔਰ 50 ਗਰਾਮ ਤੁਸੀਂ ਲੈਣੀ ਹੈਗੀ ਆ। ਮੈਂ ਕਿਉਂਕਿ ਇਹ ਸਾਰਿਆਂ ਦੀ ਜਿਹੜੀ ਕੁਆਂਟੀਟੀ ਹੈ ਨਾ 50-50 ਗ੍ਰਾਮ ਹੀ ਆ। ਜਿਵੇਂ 50 ਗ੍ਰਾਮ ਆਪਣੀ ਹੋ ਗਈ ਸੌਂਫ, 50 ਗ੍ਰਾਮ ਦਾਲਚੀਨੀ, 50 ਗ੍ਰਾਮ ਹਲਦੀ। ਤਾਂ ਇਹ ਸਾਰੀਆਂ ਚੀਜ਼ਾਂ ਤੁਸੀਂ ਜਿਹੜੀਆਂ 50-50 ਗ੍ਰਾਮ ਲੈਣੀਆਂ ਹੈਗੀਆਂ, ਅਜਵਾਇਣ, ਸੌਂਫ, ਮੇਥੀ ਦਾਣਾ ਔਰ ਹਲਦੀ ਤੇ ਦਾਲਚੀਨੀ। ਠੀਕ ਹੈ ਜੀ, ਦੁਬਾਰਾ ਤੋਂ ਫਿਰ ਰਿਪੀਟ ਕਰਦੀ ਹਾਂ। 50 ਗ੍ਰਾਮ ਹਲਦੀ, 50 ਗ੍ਰਾਮ ਸੌਂਫ, 50 ਗ੍ਰਾਮ ਅਜਵਾਇਣ, 50 ਗ੍ਰਾਮ ਦਾਲਚੀਨੀ। ਇਹ ਤੁਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ, ਗ੍ਰਾਈਂਡ ਕਰ ਲੈਣਾ ਹੈਗਾ। ਠੀਕ ਹੈ ਜੀ। ਹਲਦੀ ਤੁਸੀਂ ਘਰ ਵਾਲੀ ਵੀ ਲੈ ਸਕਦੇ ਹੋ ਤੇ ਬਾਜ਼ਾਰ ਚੋਂ ਵੀ ਨਵੀਂ ਹਲਦੀ ਜਿਹੜੀ ਆਪਣੀ ਸਾਫ਼ ਸੁਥਰੀ ਹੈਗੀ ਆ ਉਹ ਲਿਆਉਣੀ ਹੈਗੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਇੱਕ ਕੱਚ ਦੀ ਸ਼ੀਸ਼ੀ ਦੇ ਵਿੱਚ ਪਾ ਲੈਣਾ।
ਤਾਂ ਤੁਸੀਂ ਇਹ ਪਹਿਲਾਂ ਮੈਂ ਤੁਹਾਨੂੰ ਦੱਸਦੀ ਆ ਵੀ ਇਹ ਲੈ ਲਈ ਖਾਣੀ ਕਿਵੇਂ ਆ। ਜਦੋਂ ਤੁਸੀਂ ਖਾਣਾ ਖਾਂਦੇ ਹੋ ਮਾਰਨਿੰਗ ਈਵਨਿੰਗ, ਤਾਂ ਇੱਕ ਚਮਚਾ ਕੋਸੇ ਪਾਣੀ ਨਾਲ ਲੈਣਾ ਤੁਸੀਂ। ਜਦੋਂ ਤੁਸੀਂ ਪਾਣੀ ਪੀਣਾ, ਤੁਸੀਂ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਪਾਣੀ ਪੀਂਦੇ ਆ ਜਾਂ ਤੁਸੀਂ ਖਾਣਾ ਖਾਣ ਤੋਂ ਬਾਅਦ 45 ਮਿੰਟ ਬਾਅਦ ਪਾਣੀ ਪੀਂਦੇ ਆ, ਤਾਂ ਤੁਸੀਂ ਉਦੋਂ ਪਾਣੀ ਦੇ ਨਾਲ ਇਹ ਇੱਕ ਚਮਚਾ ਕੋਸੇ ਪਾਣੀ ਨਾਲ ਲੈਣਾ, ਬਿਲਕੁਲ ਕੋਸਾ ਪਾਣੀ। ਹੁਣ ਇਹਦੇ ਫਾਇਦੇ ਦੱਸਾਂ ਵੀ ਅਸੀਂ ਕਿਉਂ ਲੈਣੀ ਆ, ਕਿਉਂਕਿ ਇਹਦੇ ਇੰਨੇ ਕੁ ਫਾਇਦੇ ਆ, ਤੁਸੀਂ ਯਕੀਨ ਕਰੋਗੇ ਵੀ ਇਹ ਇੰਨੀਆਂ ਚੀਜ਼ਾਂ ਜਿਹੜੀਆਂ ਸਾਡੀ ਆਮ ਰੋਜ਼ ਘਰੇ ਕਿਚਨ ਦੇ ਵਿੱਚ ਪਈਆਂ ਰਹਿੰਦੀਆਂ, ਸਾਨੂੰ ਉਹਦੇ ਬਾਰੇ ਪਤਾ ਹੀ ਨਹੀਂ। ਹਲਦੀ ਆਪਾਂ ਤਾਂ ਕਹਿੰਦੇ ਸਬਜ਼ੀ 'ਚ ਪਾ ਲਈ, ਜੋੜਾਂ 'ਚ ਦੇ ਦਰਦ ਦਾ ਵੀ ਅੱਜ ਕੱਲ੍ਹ ਲੋਕਾਂ ਨੂੰ ਪਤਾ, ਕੋਈ ਸੱਟ ਲੱਗ ਗਈ ਉਹਦਾ ਵੀ ਪਤਾ ਹੈ ਨਾ। ਤਾਂ ਫਿਰ ਇਹ ਸਾਡੀਆਂ ਹੋਰ ਬਿਮਾਰੀਆਂ ਨੂੰ ਵੀ ਕਿੱਦਾਂ ਕਿਉਰ ਕਰ ਸਕਦੀਆਂ ਇਹ ਸਾਰੀਆਂ ਚੀਜ਼ਾਂ। ਤਾਂ ਅੱਜ ਦੱਸਾਂ ਫਿਰ ਵੀ ਕਿਹੜੀ ਕਿਹੜੀ ਬਿਮਾਰੀ। ਸਿਰਫ ਪੰਜ ਚੀਜ਼ਾਂ ਹੀ ਆ, ਕੋਈ ਬਹੁਤੀਆਂ ਨਹੀਂ ਹੈਗੀਆਂ। ਨੰਬਰ 1 ਮੇਥੀ ਦਾਣਾ, ਨੰਬਰ 2 ਹਲਦੀ, ਨੰਬਰ 3 ਅਜਵਾਇਣ, ਨੰਬਰ 4 ਸੌਂਫ, ਨੰਬਰ 5 ਦਾਲਚੀਨੀ। ਹੁਣ ਇਹਦੇ ਫਾਇਦੇ ਜਾਣੋ। ਸਾਰਿਆਂ ਨਾਲੋਂ ਪਹਿਲਾਂ ਜੇ ਕਿਸੇ ਨੂੰ ਅਰਥਰਾਈਟਸ ਦੀ ਸਮੱਸਿਆ, ਜੋੜਾਂ ਦੇ ਦਰਦ ਦੀ ਸਮੱਸਿਆ, ਤਾਂ ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦਾ। ਨੰਬਰ 2, ਅਗਰ ਕਿਸੇ ਦਾ Bad Cholestrol ਵਧਿਆ ਹੋਇਆ ਔਰ ਉਹਦਾ weight ਵਧ ਰਿਹਾ ਹੈਗਾ, ਤਾਂ ਉਹਦੇ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਆ। ਨੰਬਰ 3, ਹਾਈ ਬੀਪੀ ਦੀ ਗੋਲੀ ਖਾ ਰਿਹਾ, ਬੀਪੀ ਵੱਧ ਜਾਂਦਾ ਉਹਦਾ। ਕਿਉਂ ਵੱਧਦਾ ਬੀਪੀ? ਆਪਾਂ ਨੂੰ ਪਤਾ ਹੀ ਹੈ, Bad Cholestrol ਆ, weight ਵਧਿਆ ਹੋਇਆ, ਉਹਦੇ ਨਾਲ ਹਾਈ ਬੀਪੀ ਵਧਣਾ, ਤਾਂ ਉਹਦੇ ਵਾਸਤੇ ਵੀ ਇਹ ਬਹੁਤ ਜ਼ਿਆਦਾ ਬੈਨੀਫਿਟ ਹੈਗੀ ਆ। ਔਰ ਕਈਆਂ ਨੂੰ ਹਾਈਪੋਥਾਇਰਾਇਡਸ ਹੁੰਦੇ ਆ, ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਇਹ ਬੈਨੀਫਿਟ ਹੈਗਾ। ਹੁਣ ਤੁਸੀਂ ਦੇਖੋ ਕਿ ਸਾਰੀਆਂ ਬਿਮਾਰੀਆਂ ਦਾ ਜਿਹੜੀ ਜੜ੍ਹ ਹੈਗੀ ਆ, ਉਹ ਸਾਡੀ Bad Cholestrol ਆ, ਤੇ ਜੇ ਅਸੀਂ ਜੜ੍ਹ ਹੀ ਵੱਢਤੀ ਤਾਂ ਉਹ ਸਾਨੂੰ ਕੋਈ ਪ੍ਰੋਬਲਮ ਹੈ ਜਿਹੜੀ ਉਹ ਹੋਣੀ ਹੀ ਨਹੀਂ, ਠੀਕ ਹੈ ਨਾ? ਤਾਂ ਅੱਗੇ ਹੈਗਾ ਕਿ ਜੇ ਤੁਸੀਂ ਇਹਨੂੰ ਲੈਂਦੇ ਆ, ਸਾਡੇ ਕੋਈ ਜੋੜਾਂ ਦਾ ਦਰਦ ਹੈ, ਸ਼ੂਗਰ ਲੈਵਲ ਆ, ਹਾਈ ਬੀਪੀ ਆ, ਮਤਲਬ ਥਕਾਨ ਰਹਿੰਦੀ ਆ, ਸਾਰੀਆਂ ਚੀਜ਼ਾਂ, ਸੁਸਤੀ ਰਹਿੰਦੀ ਆ, ਕੰਮ ਕਰਨ ਨੂੰ ਸਵੇਰੇ ਸਵੇਰੇ ਉੱਠਣ ਨੂੰ ਦਿਲ ਨਹੀਂ ਕਰਦਾ, ਤਾਂ ਉਹਦੇ ਵਾਸਤੇ ਹੀ ਬਹੁਤ ਹੀ ਜ਼ਿਆਦਾ ਬੈਨੀਫਿਟ ਆ। ਔਰ ਲਾਸਟ ਤੇ ਇੰਪੋਰਟੈਂਟ ਜਿਹੜੀ ਮੇਨ ਚੀਜ਼ ਆ, ਜਿਹਦੇ ਕਰਕੇ ਸਾਨੂੰ ਇਹ ਸਾਹਮਣਾ ਕਰਨਾ ਪੈਂਦਾ ਹਰ ਬਿਮਾਰੀਆਂ ਦਾ, ਉਹ ਹੈ ਸਾਡਾ ਡਾਈਜੈਸ਼ਨ ਲੈਵਲ, ਮੈਟਾਬੋਲਿਜ਼ਮ ਸਿਸਟਮ, ਖਾਣੇ ਦਾ ਹਜ਼ਮ ਨਾ ਹੋਣਾ। ਤਾਂ ਉਸ ਚੀਜ਼ ਵਾਸਤੇ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਜਦੋਂ ਅਸੀਂ ਖਾਣਾ ਖਾ ਲਿਆ, ਭਲਾ ਲੱਕੜਾਂ ਵੀ ਖਾ ਲਓ, ਜਦੋਂ ਹਜ਼ਮ ਹੋ ਗਈਆਂ ਤੁਹਾਨੂੰ, ਤਾਂ ਤੁਹਾਨੂੰ ਕੋਈ ਵੀ ਬਿਮਾਰੀ ਹੈ ਜਿਹੜੀ ਉਹ ਨਹੀਂ ਘੇਰ ਸਕਦੀ। ਤਾਂ ਬਹੁਤ ਹੀ ਜ਼ਿਆਦਾ ਇੱਕ ਰਾਮਬਾਣ ਇਲਾਜ ਹੋ ਗਿਆ ਇਹ ਆਪਣਾ ਘਰੇਲੂ ਇਲਾਜ।
ਕਿਉਂਕਿ ਇਹ ਚੀਜ਼ਾਂ ਕੋਈ ਦਵਾਈਆਂ ਨਹੀਂ ਹੈਗੀਆਂ। ਜਾਂ ਤੁਸੀਂ ਮੈਨੂੰ ਕੱਲ੍ਹ ਨੂੰ ਕਹੋਗੇ ਜੀ, ਲਓ ਜੀ, ਇਹ ਤਾਂ ਤੁਸੀਂ ਖਵਾ ਲਿਆ ਜੀ, ਅਸੀਂ ਤਾਂ ਸਾਨੂੰ ਅਜਵਾਇਣ ਗਰਮੀ ਕਰ ਗਈ ਜੀ, ਸਾਨੂੰ ਸੌਂਫ ਗਰਮੀ ਕਰ ਗਈ, ਸਾਨੂੰ ਦਾਲਚੀਨੀ ਗਰਮੀ ਕਰ ਗਈ। ਅਗਰ ਕਿਸੇ ਨੂੰ ਕੋਈ ਇਦਾਂ ਦੀ ਪ੍ਰੋਬਲਮ ਹੈ ਤਾਂ ਉਹ ਨਾ ਖਾਇਓ, ਕਿਉਂਕਿ ਵੈਸੇ ਘਰੇ ਅਸੀਂ ਹਰ ਰੋਜ਼ ਹਲਦੀ ਵੀ ਵਰਤਦੇ ਹਾਂ, ਸੌਂਫ ਵੀ ਵਰਤਦੇ ਹਾਂ, ਚਾਹ 'ਚ ਵੀ ਪਾਉਣੇ ਆ, ਵੈਸੇ ਵੀ ਤੁਰੇ ਫਿਰਦੇ ਸੌਂਫ ਖਾਂਦੇ ਹਾਂ, ਹਰ ਹੋਟਲ ਤੇ ਖਾਣਾ ਖਾਣ ਜਾਂਦੇ ਹਾਂ, ਉੱਥੇ ਵੀ ਸਾਨੂੰ ਸੌਂਫ ਮਿਲਦੀ ਹੈ। ਦਾਲਚੀਨੀ ਵਾਲਾ ਪਾਣੀ ਹਰ ਕੋਈ ਬੋਇਲ ਕਰਕੇ, ਗਰਮੀ ਹੋਵੇ ਸਰਦੀ ਹੋਵੇ, ਜਿਨ੍ਹਾਂ ਨੇ weight lose ਕਰਨਾ ਉਹ ਰੋਜ਼ ਪੀਂਦੇ ਹੀ ਪੀਂਦੇ ਆ। ਤਾਂ ਮੈਨੂੰ ਨਹੀਂ ਲੱਗਦਾ ਵੀ ਅਜਵਾਇਣ ਆਲੂ ਦੇ ਪਰੌਂਠੇ ਬਣ ਗਏ, ਮਾੜੀ ਜਿਹੀ ਵਿੱਚ ਪਾ ਲਓ, ਮੇਥੀ ਵਾਲੀ ਸਬਜ਼ੀ ਪਾ ਲਈ, ਵਿੱਚ ਅਜਵਾਇਣ ਪਾ ਲਓ। ਕੋਈ ਰਾਜਮਾ ਬਣਾਉਣ ਲੱਗੇ ਆ ਤਾਂ ਅਸੀਂ ਅਜਵਾਇਣ ਵਿੱਚ ਪਾਉਂਦੇ ਆ, ਹੈ ਨਾ, ਤਾਂ ਕਿ ਸਾਨੂੰ ਵਾਈ ਨਾ ਕਰਨ ਇਹ ਚੀਜ਼ਾਂ। ਕਾਲੀਆਂ ਮਿਰਚਾਂ, ਅਜਵਾਇਣ ਅਸੀਂ ਪਾਉਣੇ ਪਾਉਂਦੇ ਆ। ਤਾਂ ਬਾਕੀ ਆਪਦਾ ਤੁਸੀਂ ਦੇਖ ਕੇ ਖਾਇਓ ਅਗਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ। Thank you so much, all the best. ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਤੇ ਵਧੀਆ ਜਾਣਕਾਰੀ ਦੇ ਨਾਲ।